ਸ਼ਨੀ ਜਯੰਤੀ ਮੌਕੇ ਤੇ ਭਗਤਾਂ ਦਾ ਠਾਠਾ ਮਾਰਦਾ ਇਕੱਠ ਦੇਖਣ ਨੂੰ ਮਿਲਿਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਨੀ ਮੰਦਰ ਟਰਸਟ, ਧਰਮਪੁਰਾ ਕਲੋਨੀ, ਬਟਾਲਾ ਵਿਖੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਸ਼੍ਰੀ ਸ਼ਨੀ ਪਾਵਨ ਉਤਸਵ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਵੇਖੋ Tv news india ਦੋ ਸੌ ਪੈਂਹਠ ਲਈ ਪੱਤਰਕਾਰ ਅਨੀਤਾ ਬੇਦੀ ਦੀ ਬਟਾਲਾ ਤੋਂ ਖਾਸ ਰਿਪੋਰਟ। ਆਓ ਤੁਹਾਨੂੰ ਪਹਿਲੇ ਦਿਖਾਉਂਦੇ ਹਾਂ ਸ਼ਨੀ ਮੰਦਰ ਦੀਆਂ ਕੁਝ ਲਾਈਵ ਤਸਵੀਰਾਂ।
हम सूर्य पुत्र श्री शनि देव की कथा सुनाते हैं, पावन कथा सुनाते हैं। शनि देव कलयुग के न्यायाधीश कहाते हैं, हम कथा सुनाते हैं। हम सूर्य पुत्र श्री शनि देव की कथा सुनाते हैं, पावन कथा सुनाते हैं। शनि देव कलयुग के न्यायाधीश कहाते हैं, हम कथा सुनाते हैं।
हे शनि देव महाराज, रखना भगतों की लाज। हे शनि देव महाराज, रखना भगतों की लाज।
सूर्य देव का मन तो संज्ञा देवी पे आया, ताप सहन ना कर पाई वो छोड़ गई छाया। छाया नंदन इसीलिए शनि देव कहाते हैं, लेकिन सूर्य देव शनि को ना अपनाते हैं, क्योंकि छाया के कारण हुआ रूप।
ਮੈਂ ਪ੍ਰੈਸ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਆਣ ਕੇ ਬਾਈਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਸ਼ਨੀ ਮੰਦਰ ਦੇ ਵਿੱਚ ਸ਼ਨੀ ਮਹਾਰਾਜ ਦੀ ਸ਼ਨੀ ਜਯੰਤੀ ਹੈ। ਹਰ ਇੱਕ ਸ਼ਹਿਰ ਦੇ ਨਿਵਾਸੀ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈ ਹੋਵੇ। ਔਰ ਸ਼ਨੀ ਮਹਾਰਾਜ ਕਰਮ ਦੇ ਦਾਤਾ ਨੇ, ਨਿਆਂ ਦੇ ਨਿਆਂਧੀਸ਼ ਨੇ। ਪ੍ਰਭੂ ਅੱਗੇ ਅਰਦਾਸ ਕਰਨੇ ਆ ਕਿ ਸਭ ਨੂੰ ਤੰਦਰੁਸਤੀ ਬਖਸ਼ੇ, ਸਰਬੱਤ ਦਾ ਭਲਾ ਕਰੇ ਔਰ ਤਾਕਤ ਤੇ ਬਲ ਬਖਸ਼ੇ ਔਰ ਨਿਆਂ ਦੇ। ਤੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਣ ਕੇ ਪ੍ਰਭੂ ਦੇ ਚਰਨਾਂ ਦੇ ਵਿੱਚ ਮੱਥਾ ਟੇਕਣ ਤੇ ਉਹਦਾ ਆਸ਼ੀਰਵਾਦ ਲੈਣ ਤੇ ਪ੍ਰਭੂ ਦੇ ਗੁਣਗਾਨ ਕਰਨ। ਜੈ ਸ਼ਨੀ ਦੇਵ।
ਹਾਂਜੀ ਵਿਕਾਸ ਜੀ, ਤੁਹਾਨੂੰ ਸਭ ਤੋਂ ਪਹਿਲਾਂ ਵਧਾਈਆਂ ਜੀ।
ਤੁਹਾਨੂੰ ਵੀ ਸੋਨੂ ਜੀ ਬਹੁਤ ਬਹੁਤ ਵਧਾਈਆਂ ਜੀ।
ਸੋ ਮੈਂ ਆਪਣੇ ਬਟਾਲਾ ਸ਼ਹਿਰ ਨਿਵਾਸੀਆਂ ਨੂੰ ਅੱਜ ਸ਼ਨੀ ਜਯੰਤੀ ਦੇ ਉਪਲਕਸ਼ ਵਿੱਚ ਲੱਖ ਲੱਖ ਵਧਾਈ ਦਿੰਦਾ। ਸ਼ਨੀ ਦੇਵ ਮੰਦਰ ਟਰਸਟ, ਰਜਿਸਟਰ ਨੰਬਰ ਇੱਕ ਸੌ ਛਿਆਸੀ, ਧਰਮਪੁਰਾ ਕਲੋਨੀ, ਬਟਾਲਾ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਨੀ ਜਯੰਤੀ ਦਾ ਉਤਸਵ ਬੜੇ ਧੂਮਧਾਮ ਦੇ ਨਾਲ ਸਵੇਰੇ ਚਾਰ ਵਜੇ ਤੋਂ ਸ਼ਨੀ ਮੰਦਰ ਵਿੱਚ ਮਨਾਇਆ ਜਾ ਰਿਹਾ ਹੈ ਤੇ ਇੱਕ ਜੋ ਮੇਲੇ ਦੇ ਰੂਪ ਦੇ ਵਿੱਚ ਇੱਥੇ ਲੋਕਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਵੇਖ ਸਕਦੇ ਹੋ। ਤੇ ਮੈਂ ਤੇ ਆਪਣੇ ਟਰਸਟ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਹਰ ਸਾਲ ਸਾਨੂੰ ਇੰਨਾ ਮਾਣ ਸਨਮਾਨ ਤੇ ਟਰਸਟ ਨੂੰ ਪਿਆਰ ਦਿੰਦੇ ਨੇ। ਜੈ ਸ਼੍ਰੀ ਸ਼ਨੀ ਦੇਵ।
ਭਾਜੀ, ਕਿੰਨੇ ਚਿਰਾਂ ਤੋਂ ਮਨਾਉਂਦੇ ਆ ਰਹੇ ਹੋ?
ਸੋਨੂ ਜੀ, ਇਹ ਸ਼ਨੀ ਜਯੰਤੀ ਦਾ ਉਤਸਵ ਸ਼ਨੀ ਮੰਦਰ ਟਰਸਟ ਲਗਭਗ ਤੀਹ ਸਾਲ ਤੋਂ ਸ਼- ਬਟਾਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਮਨਾਉਂਦਾ ਆ ਰਿਹਾ।